ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਘਰ ਵਿੱਚ ਬੜੀ ਹੀ ਆਸਾਨੀ ਨਾਲ ਵੈਜ ਮਨਚੂਰੀਅਨ ਰੈਸਟੋਰੈਂਟ ਸਟਾਈਲ ਨਾਲ, ਤੇ ਇਹ ਇੰਨੇ ਜ਼ਿਆਦਾ ਟੇਸਟੀ ਬਣਦੇ ਨੇ ਫਰੈਂਡਸ, ਇਹ ਖਾਣ ਤੋਂ ਬਾਅਦ ਤੁਸੀਂ ਬਾਹਰੋਂ ਖਾਣਾ ਭੁੱਲ ਜਾਓਗੇ। ਤੇ ਇਸ ਵਾਸਤੇ ਕੁਝ ਆਪਾਂ ਸੀਜ਼ਨਲ ਸਬਜ਼ੀਆਂ ਲਵਾਂਗੇ, ਪੱਤਾ ਗੋਭੀ, ਫੁੱਲ ਗੋਭੀ, ਹਰੇ ਪਿਆਜ਼ ਦੇ ਪੱਤੇ, ਦੋ ਪਿਆਜ਼, ਇੱਕ ਸ਼ਿਮਲਾ ਮਿਰਚ, ਤਿੰਨ ਚਾਰ ਹਰੀਆਂ ਮਿਰਚਾਂ, ਇੱਕ ਗਾਜਰ, ਅਦਰਕ ਤੇ ਲਸਣ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਬਾਰੀਕ ਬਾਰੀਕ ਚੋਪ ਕਰਾਂਗੇ ਚੋਪਰ ਵਿੱਚ। ਤੁਸੀਂ ਇਹਦੇ ਨਾਲ ਕੋਈ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ, ਜਿਵੇਂ ਬੀਨਸ ਵਗੈਰਾ, ਉਹ ਵੀ ਜੇਕਰ ਤੁਹਾਨੂੰ ਪਸੰਦ ਹੋਵੇ ਤਾਂ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਚੋਪ ਕਰ ਲਿਆ ਹੈ। ਸਾਰੀਆਂ ਚੀਜ਼ਾਂ ਜ਼ਿਆਦਾਤਰ ਅੱਧਾ ਅੱਧਾ ਕੱਪ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਪੱਤਾ ਗੋਭੀ ਥੋੜ੍ਹੀ ਜਿਹੀ ਜ਼ਿਆਦਾ ਹੈ ਤੇ ਇਹ ਥੋੜ੍ਹੀ ਆਪਾਂ ਫੁੱਲ ਗੋਭੀ ਵੀ ਲਈ ਸੀ, ਤੇ ਇਹਦੇ ਨਾਲ ਹੀ ਜਿਹੜੀ ਗਾਜਰ ਹਰੀ ਮਿਰਚਾਂ ਨੂੰ ਇਕੱਠਾ ਹੀ ਚੋਪ ਕਰ ਲਿਆ ਹੈ। ਇੱਥੇ ਆਪਾਂ ਜਿਹੜੀਆਂ ਸਬਜ਼ੀਆਂ ਚੋਪ ਕਰਕੇ ਰੱਖੀਆਂ ਸੀ ਉਹਨਾਂ ਵਿੱਚੋਂ ਅਦਰਕ ਤੇ ਲਸਣ ਆਪਾਂ ਇੱਕ ਟੇਬਲ ਸਪੂਨ ਬਾਹਰ ਕੱਢ ਲਵਾਂਗੇ। ਦੋ ਟੇਬਲ ਸਪੂਨ ਦੇ ਕਰੀਬ ਆਪਾਂ ਪਿਆਜ਼ ਕੱਢਾਂਗੇ ਬਾਹਰ ਕਟੋਰੀ ਵਿੱਚ, ਤੇ ਇਹ ਇੱਕ ਚਮਚ ਆਪਾਂ ਇੱਕ ਟੇਬਲ ਸਪੂਨ ਸ਼ਿਮਲਾ ਮਿਰਚ ਤੇ ਦੋ ਟੇਬਲ ਸਪੂਨ ਪੱਤਾ ਗੋਭੀ, ਇੰਨੀਆਂ ਸਬਜ਼ੀਆਂ ਆਪਾਂ ਬਾਹਰ ਕੱਢ ਕੇ ਅਲੱਗ ਰੱਖਾਂਗੇ। ਤੇ ਬਾਕੀਆਂ ਜਿਹੜੀਆਂ ਸਬਜ਼ੀਆਂ ਸੀ, ਪੱਤਾ ਗੋਭੀ, ਸ਼ਿਮਲਾ ਮਿਰਚ ਜਿਹੜੀਆਂ ਜੋ ਵੀ ਹੈ, ਫੁੱਲ ਗੋਭੀ, ਪਿਆਜ਼, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਬੋਲ ਵਿੱਚ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਪੱਤਾ ਗੋਭੀ ਥੋੜ੍ਹੀ ਜਿਹੀ ਜ਼ਿਆਦਾ ਲੈਣੀ ਹੈ, ਇਹਦੇ ਨਾਲ ਫਲੇਵਰ ਬਹੁਤ ਹੀ ਵਧੀਆ ਆਵੇਗਾ। ਅੱਧਾ ਚਮਚਾ ਆਪਾਂ ਨਮਕ ਐਡ ਕਰਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਨਮਕ ਪਾਉਣ ਨਾਲ ਸਬਜ਼ੀਆਂ ਵਿੱਚੋਂ ਪਾਣੀ ਰਿਲੀਜ਼ ਹੋ ਜਾਏਗਾ ਤੇ ਜਿਹੜੇ ਜਿਹੜੀਆਂ ਸਬਜ਼ੀਆਂ ਉਹ ਸੋਫਟ ਹੋ ਜਾਣਗੀਆਂ। ਤੇ ਇਹਨੂੰ ਆਪਾਂ ਪੰਜ ਸੱਤ ਮਿੰਟ ਵਾਸਤੇ ਰੱਖ ਦਿੰਦੇ ਹਾਂ। ਤੇ ਪੰਜ ਸੱਤ ਮਿੰਟਾਂ ਬਾਅਦ ਪਾਣੀ ਵੀ ਪਾਣੀ ਰਿਲੀਜ਼ ਹੋ ਗਿਆ ਸਬਜ਼ੀਆਂ ਵਿੱਚੋਂ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੋਵੇਂ ਹੱਥਾਂ ਨਾਲ ਨਿਚੋੜ ਲਵਾਂਗੇ। ਤੁਸੀਂ ਇੱਕ ਕੱਪੜੇ ਵਿੱਚ ਪਾ ਕੇ ਉਂਝ ਵੀ ਨਿਚੋੜ ਸਕਦੇ ਹੋ, ਪਰ ਆਹ ਤਰੀਕਾ ਵੀ ਆਸਾਨ ਹੈ। ਤੇ ਇੱਕ ਬੋਲ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਨਿਚੋੜ ਕੇ ਪਾ ਦੇਵਾਂਗੇ ਇਸ ਤਰੀਕੇ ਨਾਲ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਹੁਣ ਜਿਹੜਾ ਪਾਣੀ ਬਚਿਆ ਹੋਇਆ ਉਹਨੂੰ ਆਪਾਂ ਸਾਈਡ ਤੇ ਰੱਖਾਂਗੇ, ਇਹਨੂੰ ਵੀ ਆਪਾਂ ਯੂਜ਼ ਕਰਨਾ ਹੈ, ਸਿੱਟਣਾ ਨਹੀਂ। ਤੇ ਇਹਦੇ ਨਾਲ ਪਾਵਾਂਗੇ ਅਦਰਕ ਲਸਣ ਇੱਕ ਟੇਬਲ ਸਪੂਨ ਬਾਰੀਕ ਕੱਟਿਆ ਹੋਇਆ, ਹਰੇ ਪਿਆਜ਼ ਬਾਰੀਕ ਕੱਟੇ ਹੋਏ ਤੇ ਨਾਲੇ ਹਰਾ ਧਨੀਆ ਵੀ ਬਾਰੀਕ ਕੱਟਿਆ ਹੋਇਆ ਪਾਵਾਂਗੇ। ਵਨ ਫੋਰਥ ਕੱਪ ਦੇ ਕਰੀਬ ਆਪਾਂ ਪਾਵਾਂਗੇ ਕੋਰਨ ਫਲੋਰ, ਵਨ ਫੋਰਥ ਕੱਪ ਹੀ ਆਪਾਂ ਮੈਦਾ ਯੂਜ਼ ਕਰਨਾ ਹੈ ਇੱਥੇ। ਤੇ ਅੱਧਾ ਚਮਚਾ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਇੱਕ ਚਮਚਾ ਛੋਟਾ ਆਪਾਂ ਪਾਵਾਂਗੇ ਰੈੱਡ ਚਿੱਲੀ ਸੌਸ ਤੇ ਸੋਇਆ ਸੌਸ ਵੀ ਇੱਕ ਚਮਚਾ ਹੀ ਐਡ ਕਰਨੀ ਹੈ। ਤੇ ਨਮਕ ਪਾਵਾਂਗੇ ਸਵਾਦ ਅਨੁਸਾਰ। ਨਮਕ ਆਪਾਂ ਪਹਿਲਾਂ ਵੀ ਐਡ ਕੀਤਾ ਸੀ ਸਬਜ਼ੀਆਂ ਵਿੱਚ, ਤੁਸੀਂ ਧਿਆਨ ਨਾਲ ਪਾਉਣਾ ਹੈ। ਤੇ ਅੱਧਾ ਚਮਚਾ ਕਾਲੀ ਮਿਰਚ ਪਾਊਡਰ ਪਾਇਆ ਹੈ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨੂੰ ਆਪਾਂ ਇੱਕ ਡੋ ਦੀ ਤਰ੍ਹਾਂ ਬਣਾ ਲਵਾਂਗੇ। ਜੇਕਰ ਤੁਹਾਨੂੰ ਪਾਣੀ ਜਾਂ ਕੋਈ ਕੋਰਨ ਫਲੋਰ ਵਗੈਰਾ ਘੱਟ ਲੱਗੇ ਤੁਸੀਂ ਥੋੜ੍ਹਾ ਜਿਹਾ ਐਡ ਕਰ ਸਕਦੇ ਹੋ, ਪਰ ਬਹੁਤ ਜ਼ਿਆਦਾ ਮੈਦਾ ਕੋਰਨ ਫਲੋਰ ਆਪਾਂ ਐਡ ਨਹੀਂ ਕਰਨਾ, ਨਹੀਂ ਤਾਂ ਇਹ ਸੋਫਟ ਨਹੀਂ ਬਣਨਗੇ, ਹਾਰਡ ਹੋ ਜਾਣਗੇ। ਤੇ ਹੱਥਾਂ ਤੇ ਆਪਾਂ ਤੇਲ ਘਿਓ ਲਾ ਕੇ ਇਹਨਾਂ ਦੀਆਂ ਨਿੰਬੂ ਦੇ ਆਕਾਰ ਦੀਆਂ ਆਪਾਂ ਗੋਲੀਆਂ ਜੀ ਬਣਾ ਲਵਾਂਗੇ, ਬੋਲ ਬਣਾ ਲਵਾਂਗੇ ਇਸ ਤਰੀਕੇ ਨਾਲ।
ਤੇ ਹੁਣ ਆਪਾਂ ਗਰਮ ਤੇਲ ਵਿੱਚ ਇਹਨਾਂ ਨੂੰ ਫਰਾਈ ਕਰਾਂਗੇ। ਮੈਂ ਬਹੁਤ ਜ਼ਿਆਦਾ ਤੇਲ ਦਾ ਇਸਤੇਮਾਲ ਨਹੀਂ ਕਰਾਂਗੀ। ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਜਿੰਨੇ ਇੱਕ ਵਾਰ ਕੜਾਈ ਵਿੱਚ ਆ ਜਾਣ ਓਨੇ ਹੀ ਪਾਉਣੇ ਹੈ। ਤੇ ਚਮਚੇ ਨਾਲ ਇਸ ਤਰੀਕੇ ਨਾਲ ਆਪਾਂ ਅਲਟ ਪਲਟ ਕਰਦੇ ਹੋਏ ਇਹਨਾਂ ਨੂੰ ਫਰਾਈ ਕਰ ਲਵਾਂਗੇ ਚੰਗੀ ਤਰ੍ਹਾਂ ਗੋਲਡਨ ਫਰਾਈ ਹੋਣ ਤੱਕ। ਇਹਨੂੰ ਤਿੰਨ ਚਾਰ ਮਿੰਟ ਲੱਗ ਜਾਂਦੇ ਨੇ ਤੇ ਇਹ ਜਿਹੜੇ ਹੈ ਉੱਤੋਂ ਕ੍ਰਿਸਪੀ ਤੇ ਅੰਦਰੋਂ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਏ ਨੇ, ਜਿਹੜੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਗੇ। ਤੇ ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ ਤੇ ਇਸੇ ਤਰੀਕੇ ਨਾਲ ਦੂਜਾ ਬੈਚ ਵੀ ਆਪਾਂ ਫਰਾਈ ਕਰਾਂਗੇ। ਇੰਨੇ ਮਟੀਰੀਅਲ ਨਾਲ ਪੰਦਰਾਂ ਸੋਲਾਂ ਬੋਲਸ ਬਣ ਕੇ ਤਿਆਰ ਹੋ ਗਈਆਂ ਨੇ ਤੇ ਇਹ ਵੀ ਜਿਹੜੇ ਮਨਚੂਰੀਅਨ ਨੇ ਸਾਡੇ ਫਰਾਈ ਹੋ ਚੁੱਕੇ ਨੇ। ਤੇ ਇੱਕ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਦੇਖੋ, ਤੁਸੀਂ ਦੇਖ ਸਕਦੇ ਹੋ ਅੰਦਰੋਂ ਬਹੁਤ ਹੀ ਸੌਫਟ ਤੇ ਬਾਹਰੋਂ ਕ੍ਰਿਸਪੀ ਬਣੇ ਨੇ। ਤੇ ਉਸੇ ਕੜਾਈ ਵਿੱਚ ਦੋ ਟੇਬਲ ਸਪੂਨ ਆਪਾਂ ਤੇਲ ਰੱਖ ਲਵਾਂਗੇ ਤੇ ਜਿਹੜੀਆਂ ਸਬਜ਼ੀਆਂ ਬਚਾ ਕੇ ਰੱਖੀਆਂ ਸੀ ਉਹ ਆਪਾਂ ਸਾਰੀਆਂ ਇੱਕੋ ਵਾਰ 'ਚ ਐਡ ਕਰ ਦੇਣੀ ਹੈ ਤੇ ਇਹਨੂੰ ਹਾਈ ਫਲੇਮ ਤੇ ਇੱਕ ਮਿੰਟ ਵਾਸਤੇ ਫਰਾਈ ਕਰਾਂਗੇ। ਤੇ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਜਿਹੜੀ ਕੈਚਅਪ ਹੁੰਦੀ ਹੈ ਉਹ, ਟੋਮੈਟੋ ਕੈਚਅਪ ਇੱਕ ਟੇਬਲ ਸਪੂਨ ਤੇ ਇੱਕ ਟੇਬਲ ਸਪੂਨ ਤੋਂ ਥੋੜੀ ਜਿਹੀ ਘੱਟ ਆਪਾਂ ਰੈੱਡ ਚਿੱਲੀ ਸੌਸ ਐਡ ਕਰਨੀ ਹੈ ਤੇ ਇੱਕ ਟੇਬਲ ਸਪੂਨ ਆਪਾਂ ਪਾਵਾਂਗੇ ਸੋਇਆ ਸੌਸ। ਤੁਹਾਨੂੰ ਜਿੰਨਾ ਤਿੱਖਾ ਪਸੰਦ ਹੋਵੇ ਤੁਸੀਂ ਉਨੀ ਸੌਸ ਐਡ ਕਰ ਸਕਦੇ ਹੋ। ਅੱਧਾ ਚਮਚਾ ਵਿਨੇਗਰ ਤੇ ਜਿਹੜਾ ਆਪਾਂ ਪਾਣੀ ਬਚਾਇਆ ਸੀ ਸਬਜ਼ੀਆਂ ਦਾ ਉਹ ਵੀ ਪਾਇਆ, ਨਾਲੇ ਅੱਧਾ ਚਮਚਾ ਕਾਲੀ ਮਿਰਚ ਪਾਊਡਰ, ਅੱਧਾ ਚਮਚਾ ਜਿਹੜਾ ਹੈ ਨਮਕ ਪਾਇਆ। ਸੌਸ ਜਿਹੜੀ ਹੁੰਦੀ ਹੈ ਉਹਨਾਂ ਵਿੱਚ ਵੀ ਨਮਕ ਹੁੰਦਾ ਤੇ ਉਹ ਤੁਸੀਂ ਧਿਆਨ ਵਿੱਚ ਰੱਖਣਾ ਹੈ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਕੋਰਨ ਫਲੋਰ ਦਾ ਘੋਲ। ਮੈਂ ਦੋ ਛੋਟੇ ਚਮਚ ਕੋਰਨ ਫਲੋਰ ਲੈ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਤੇ ਉਹਦਾ ਘੋਲ ਬਣਾ ਲਿਆ ਤੇ ਲਗਾਤਾਰ ਇਹਨੂੰ ਚਲਾਵਾਂਗੇ। ਇਹਦੇ ਨਾਲ ਗ੍ਰੇਵੀ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਹੈ। ਤੇ ਅੱਧਾ ਗਲਾਸ ਆਪਾਂ ਪਾਵਾਂਗੇ ਗਰਮ ਪਾਣੀ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਗ੍ਰੀਨ ਚਟਨੀ ਜਿਹੜੀ ਮਾਰਕੀਟ ਵਿੱਚ ਆਉਂਦੀ ਹੈ ਉਹ ਇੱਕ ਚਮਚਾ। ਇਹ ਥੋੜ੍ਹੀ ਘੱਟ ਕੁਆਂਟੀਟੀ 'ਚ ਐਡ ਕਰਾਂਗੇ ਕਿਉਂਕਿ ਬਹੁਤ ਹੀ ਜ਼ਿਆਦਾ ਖੱਟੀ ਹੁੰਦੀ ਹੈ। ਤੇ ਇਹਨੂੰ ਵੀ ਆਪਾਂ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਤੇ ਗ੍ਰੇਵੀ ਵਿੱਚ ਉਬਾਲ ਆ ਗਿਆ ਚੰਗੀ ਤਰ੍ਹਾਂ। ਤੇ ਹੁਣ ਪਾਵਾਂਗੇ ਜਿਹੜੇ ਮਨਚੂਰੀਅਨ ਸੀ ਉਹ ਸਾਰੇ ਮਨਚੂਰੀਅਨ ਇੱਕੋ ਵਾਰ 'ਚ ਐਡ ਕਰ ਦੇਣੇ ਹੈ। ਤੇ ਹੁਣ ਉੱਤੋਂ ਪਾਵਾਂਗੇ ਸਪਰਿੰਗ ਅਨੀਅਨ ਯਾਨੀ ਕਿ ਹਰੇ ਪਿਆਜ਼ ਦੇ ਪੱਤੇ ਤੇ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਤੇ ਇਹਨੂੰ ਦੋ ਤਿੰਨ ਮਿੰਟ ਵਾਸਤੇ ਲੋ ਟੂ ਮੀਡੀਅਮ ਫਲੇਮ ਤੇ ਪਕਾਵਾਂਗੇ। ਤੇ ਜਿਹੜੇ ਮਨਚੂਰੀਅਨ ਸਾਡੇ ਬਹੁਤ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਇਹਨਾਂ ਨੂੰ ਗਰਮਾ ਗਰਮ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆਉਂਦੀ ਹੈ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਾਲੇ ਮੇਰੇ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।